ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਹਾਜ਼ਰ ਆ ਔਰ ਮੇਰੇ ਨਾਲ ਮੌਜੂਦ ਨੇ ਸਟੱਡੀ ਸਕੁਅਰ ਦੀ ਟੀਮ ਤੋਂ ਮਨਪ੍ਰੀਤ ਸਿੰਘ ਚਿਮਾ ਜੀ ਜਿਹੜੇ ਕਿ ਬਹੁਤ ਹੀ ਐਕਸਪੀਰੀਐਂਸਡ ਟੀਮ ਮੈਂਬਰ ਨੇ ਸਟੱਡੀ ਸਕੁਅਰ ਦੇ ਔਰ ਮਨਪ੍ਰੀਤ ਜੀ ਬਹੁਤ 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 ਸਵਾਗਤ ਹੈ ਜੀ ਤੁਹਾਡਾ ਥੈਂਕ ਯੂ ਸਰ ਥੈਂਕ ਯੂ so much ਥੈਂਕ ਯੂ ਜੀ ਸਸਿਕਾ ਮਨਪ੍ਰੀਤ ਜੀ ਦੋ ਤਿੰਨ ਸਵਾਲ ਹੈ ਮੇਰੇ ਜ਼ਹਿਨ ਚ ਮੈਂ ਚਾਹਾਂਗਾ ਕਿ ਤੁਸੀਂ ਜ਼ਰੂਰ ਉਹਨਾਂ ਦੇ ਉੱਪਰ ਪੂਰੀ ਕਲੈਰਿਟੀ ਦਿਓ ਕਿਉਂਕਿ ਬਹੁਤ ਸਾਰੇ ਸਾਡੇ ਵਿਦਿਆਰਥੀ ਨੇ ਜਿਹੜੇ ਆਸਟ੍ਰੇਲੀਆ ਜਾਣਾ ਚਾਹੁੰਦੇ ਨੇ ਬਹੁਤ ਸਾਰੇ ਵਿਦਿਆਰਥੀ ਆਪਣੀ ਪ੍ਰੋਫਾਈਲ ਨੂੰ ਲੈ ਕੇ ਕਨਫਿਊਜ਼ ਨੇ ਉਂਝ ਤਾਂ ਮੈਂ ਸਾਰੇ ਵਿਦਿਆਰਥੀਆਂ ਨੂੰ ਕਹੂੰਗਾ ਕਿ ਸਕਰੀਨ ਤੇ ਨੰਬਰ ਹੈ ਤੁਸੀਂ ਤੁਰੰਤ ਇਹਦੇ ਤੇ ਫੋਨ ਕਰੋ ਜਦੋਂ ਵੀ ਤੁਸੀਂ ਵੀਡੀਓ ਸੁਣ ਰਹੇ ਹੋ ਤੁਸੀਂ ਮਨਪੀ ਚੀਮਾ ਜੀ ਦੇ ਨਾਲ ਖੁਦ ਗੱਲ ਕਰੋ ਇਸ ਨੰਬਰ ਤੇ ਤੁਸੀਂ ਆਪਣਾ ਪ੍ਰੋਫਾਈਲ ਵਟਸਐਪ ਕਰੋ ਤਾਂਕਿ ਉਹ ਵੀ ਤੁਹਾਨੂੰ ਰਿਵਰਟ ਬੈਕ ਕਰ ਸਕਣ ਮਨਪੀ ਜੀ ਬਹੁਤ ਸਾਰੇ ਸਟੂਡੈਂਟਸ ਆਪਣੀ ਪ੍ਰੋਫਾਈਲ ਨੂੰ ਲੈ ਕੇ ਕਨਫਿਊਜ਼ ਹੈ ਕਿਉਂਕਿ ਆਸਟ੍ਰੇਲੀਆ ਨੇ ਜੁਲਾਈ ਇਨਟੇਕ ਦੇ ਸ਼ੁਰੂ ਦੇ ਵਿੱਚ ਇਹ ਸੰਕੇਤ ਦਿੱਤੇ ਕਿ ਵੀਜ਼ੇ ਘੱਟ ਮਿਲਣਗੇ ਪਰ ਜਿਵੇਂ-ਜਿਵੇਂ ਜੁਲਾਈ ਇਨਟੇਕ ਅੱਗੇ ਵਧਿਆ ਜੁਲਾਈ ਇਨਟੇਕ ਦੇ ਵਿੱਚ ਵੀਜ਼ਾ ਬਹੁਤ ਦਿੱਤਾ ਆਸਟ੍ਰੇਲੀਆ ਨੇ ਹੁਣ ਨਵੰਬਰ ਇਨਟੇਕ ਦੇ ਵਿੱਚ ਵੀ ਕੀ ਇਸੇ ਤਰ੍ਹਾਂ ਦਾ ਟ੍ਰੈਂਡ ਰਹੂਗਾ ਕਿਉਂਕਿ ਤੁਸੀਂ ਕਿਸ ਇੰਡਸਟਰੀ ਨਾਲ ਬਹੁਤ ਸਾਲਾਂ ਤੋਂ ਜੁੜੇ ਹੋ ਤੁਹਾਡਾ ਤਜਰਬਾ ਕੀ ਕਹਿੰਦਾ ਹੈ ਨਵੰਬਰ ਇਨਟੇਕ 'ਚ ਆਸਟ੍ਰੇਲੀਆ ਕਿੰਨੇ ਕੁ ਵੀਜ਼ੇ ਦੇਣ ਵਾਲਾ ਹੈ ਪਰ ਕਿਸ ਤਰ੍ਹਾਂ ਦੇ ਪ੍ਰੋਫਾਈਲ ਨੇ ਜਿਹੜੇ ਵੀਜ਼ਾ ਲੈ ਜਾਣਗੇ ਔਰ ਕਿਹੜੇ-ਕਿਹੜੇ ਕੋਰਸੇ ਨੇ ਜਿੰਨਾ ਤੇ ਜ਼ਿਆਦਾ ਵੀਜ਼ਿਆਂ ਦੀ ਉਮੀਦ ਰੱਖ ਸਕਦੇ ਨੇ ਵਿਦਿਆਰਥੀ ਹਾਂਜੀ ਸਰ ਜਿਦਾ ਕਿ ਤੁਸੀਂ ਜੁਲਾਈ ਚ ਦੇਖਿਆ ਪਹਿਲਾਂ ਸਾਰਿਆਂ ਨੂੰ ਲੱਗ ਰਿਹਾ ਸੀਗਾ ਕਿ ਪਤਾ ਨਹੀਂ ਪੰਜਾਬ ਹਰਿਆਣਾ ਦੇ ਬੱਚਿਆਂ ਨੂੰ ਖਾਸ ਕਰਕੇ ਕਿ ਵੀਜ਼ਾਸ ਨਹੀਂ ਆਣਗੇ ਬਟ ਹਾਈ ਕਮਿਸ਼ਨ ਨੇ ਬਹੁਤ ਅੱਛੇ ਵੀਜ਼ਾਸ ਦਿੱਤੇ ਬੱਚਿਆਂ ਨੂੰ ਜਿਹਦੀ ਵੀ ਫਾਈਲ ਹਾਈ ਕਮਿਸ਼ਨ ਚ ਗਈ ਆਲਮੋਸਟ ਹਰ ਬੱਚੇ ਨੂੰ ਵੀਜ਼ਾ ਮਿਲਿਆ ਨਵੰਬਰ ਇਨਟੇਕ ਦੇ ਵਿੱਚ ਚੱਲੇਗਾ ਹੋਪਫੁਲੀ ਉਸ ਤੋਂ ਅੱਛਾ ਹੀ ਹੋਏਗਾ ਨਵੰਬਰ ਇਨਟੇਕ ਦੇ ਵਿੱਚ ਵੀ ਕਿਉਂਕਿ ਛੋਟਾ ਇਨਟੇਕ ਆ ਸਮਾਲ ਇਨਟੇਕ ਹੈ ਬਹੁਤ ਘੱਟ ਯੂਨੀਵਰਸਿਟੀਆਂ ਦੇ ਵਿੱਚ ਇਨਟੇਕ ਅਵੇਲੇਬਲ ਹੁੰਦਾ ਹੈ اور ਲਿミਟਡ 코ਰਸਿਸ ਦੇ ਵਿੱਚ ਅਵੇਲੇਬਲ ਹੁੰਦਾ ਹਾਈ ਕਮਿਸ਼ਨ ਵੀ ਚਾਹੁੰਦਾ ਹੈ ਕਿ ਜਿਹੜਾ ਜਨੂਨ ਬੱਚਾ ਜਿਹੜਾ ਜੁਲਾਈ ਮਿਸ ਕਰ ਗਿਆ ਉਹ ਨਵੰਬਰ ਦੇ ਵਿੱਚ ਆ ਜਾਏ ਆਸਟ੍ਰੇਲੀਆ ਪਹੁੰਚ ਜਾਏ 코ਰਸਿਸ ਆਲਮੋਸਟ ਹਰ ਬੱਚੇ ਵਾਸਤੇ ਅਵੇਲੇਬਲ ਹੈ ਨਵੰਬਰ ਦੇ ਵਿੱਚ ਅਗਰ ਕਿਸੇ ਨੇ ਨਾਨ ਮੈਡੀਕਲ ਕੀਤਾ ਤਾਂ ਉਹ ਆਈਟੀ ਦੇ 코ਰਸਿਸ ਦਾ ਵਿੱਚ ਜਿਹੜਾ ਇਨਫੋਰਮੇਸ਼ਨ ਸਿਸਟਮ ਹੈ ਨੈਟਵਰਕਿੰਗ ਸਾਈਬਰ ਸਿਕਿਉਰਿਟੀ ਇਹਨਾਂ 코ਰਸਿਸ ਦੇ ਵਿੱਚ ਅਪਲਾਈ ਕਰ ਸਕਦਾ ਬੱਚਾ ਕੋਈ ਕਮਰਸ ਵਾਲਾ ਬੱਚਾ ਤਾਂ ਬੈਚਸ ਆਫ ਕਮਰਸ ਫਾਈਨੈਂਸ਼ੀਅਲ ਅਕਾਊਂਟਿੰਗ ਫਾਈਨੈਂਸ਼ੀਅਲ ਪਲੈਨਿੰਗ ਇਹਨਾਂ ਦੇ ਬੈਂਕਿੰਗ ਇਹਨਾਂ 코ਰਸ medical ਦੇ ਬੱਚੇ ਲਈ ਵੀ 옵ਸ਼ਨਸ ਅਵੇਲੇਬਲ ਹੈ ਹੈਲਥ ਸਾਇੰਸ ਦੇ ਕੋਰਸਿਸ ਨੇ ਬਾਇਓਮੈਡੀਕਲ ਹੈ ਬਾਇਓਟੈਕਨੋਲੋਜੀ ਹੈ ਜਿਨ੍ਹਾਂ ਦੇ ਵਿੱਚ ਬੱਚਾ ਐਡਮਿਸ਼ਨ ਲੈ ਸਕਦਾ ਸੋ ਕੋਰਸਿਸ ਦੀ ਰੇਂਜ ਬਹੁਤ ਹੈ ਜਿਹੜਾ ਬੱਚਾ ਅਪਲਾਈ ਕਰਨਾ ਚਾਹੁੰਦਾ ਕੋਈ ਪ੍ਰੋਬਲਮ ਨਹੀਂ ਹੈ ਯੂਨੀਵਰਸਿਟੀਆਂ ਵੀ ਅਵੇਲੇਬਲ ਨੇ ਔਰ ਵੀਜ਼ਾ ਸਕਸੈਸ ਰੇਟ ਹਮੇਸ਼ਾ ਹੀ ਨਵੰਬਰ ਇਨਟੇਕ ਦਾ ਅੱਛਾ ਹੀ ਰਹਿੰਦਾ ਹੈ ਬਿਕਾਜ਼ ਜਿਹੜਾ ਹਜੇ ਸੀਟਸ ਇਨ ਲੈ ਯੂਨੀਵਰਸਿਟੀਆਂ ਦੇ ਵਿੱਚ ਪੂਰੀਆਂ ਪ੍ਰੋਪਰ ਸੀਟਸ ਅਵੇਲੇਬਲ ਹੈ ਜੋ ਲਾਈਟ ਬੱਚਾ ਚਲਾ ਗਿਆ ਜਿੰਨਾ ਕੋਟਾ ਸੀ ਕੋਮਪਲੀਟ ਹੋ ਗਿਆ ਹੁਣ ਹਾਈ ਕਮਿਸ਼ਨ ਨੇ ਨਵੰਬਰ ਦੇ ਵਿੱਚ ਜਿੰਨੇ ਵੀ ਬੱਚੇ ਅਪਲਾਈ ਕਰਨਗੇ ਇਹ ਸ਼ੁਰੂ ਤੋਂ ਅਸੀਂ ਟ੍ਰੈਂਡ ਦੇਖਿਆ ਕਿ ਵੀਜ਼ਾ ਸਕਸੈਸ ਰੇਟ ਹਮੇਸ਼ਾ ਨਵੰਬਰ ਦਾ ਬਹੁਤ ਅੱਛਾ ਗਿਆ ਉਹਦੇ ਦੋ ਤਿੰਨ ਰੀਜ਼ਨ ਨੇ ਵੀ ਹੈ ਜਿਹੜਾ ਮੈਂ ਦੱਸਿਆ ਕਿ ਲਿਮਿਟਿਡ ਕੋਰਸਿਸ ਅਵੇਲੇਬਲ ਨੇ ਔਰ ਲਿਮਿਟਿਡ ਯੂਨੀਵਰਸਿਟੀਆਂ ਦੇ ਕੋਰਸਿਸ ਅਵੇਲੇਬਲ ਹੈ ਬੱਚੇ ਵੀ ਕੱਟ ਅਪਲਾਈ ਕਰਦੇ ਜਿਆਦਾਤਰ ਬੱਚਿਆਂ ਨੂੰ ਨਵੰਬਰ ਇਨਟੇਕ ਦੀ ਨੌਲੇਜ ਹੀ ਨਹੀਂ ਹੁੰਦੀ ਬੱਚਾ ਸਿੱਧਾ ਜਨਵਰੀ 'ਚ ਹੀ ਜੰਪ ਬਟ ਬੈਨੀਫਿਟਸ ਬਹੁਤ ਐ ਨਵੰਬਰ ਚ ਅਪਲਾਈ ਕਰਨ ਦੇ ਬੱਚੇ ਕੋਈ ਇੱਕ ਆਪਸ਼ਨ ਆ ਜਾਂਦੀ ਹੈ ਜਿਉ ਉਹ ਇੱਕ ਤਾਂ ਜਲਦੀ ਸਟਾਰਟ ਕਰ ਸਕਦਾ ਹੈ ਕੋਰਸ ਔਰ ਜਲਦੀ ਖਤਮ ਕਰ ਸਕਦਾ ਹੈ ਜਦੋਂ ਜਲਦੀ ਸਟਾਰਟ ਕਰੇਗਾ ਜਦੋਂ ਨਵੰਬਰ ਚ ਬੱਚਾ ਆ ਜਾਏਗਾ ਉੱਥੇ ਇੰਨਾ ਰਸ਼ ਨਹੀਂ ਹੋਏਗਾ ਕਿਉਂਕਿ ਜੁਲਾਈ ਚ ਬੱਚਾ ਬਹੁਤ ਜਾਂਦਾ ਜਾਂ ਜਨੂਅਰੀ ਚ ਬੱਚਾ ਜੋ ਬਹੁਤ ਜਾਂਦਾ ਤਾਂ ਉਹ ਕੋ ਸੈਟਲ ਹੋਣ ਦਾ ਵੀ ਇੱਕ ਟਾਈਮ ਹੁੰਦਾ ਹੈ ਜੋਬ ਓਪਰਚ्युनिटीज ਪਾਰਟ ਟਾਈਮ ਜੋਬ ਓਪਰਚ्युनिटीज ਦੀ ਵੀ ਆਪਸ਼ਨ ਜ਼ਿਆਦਾ ਹੁੰਦੀ ਹੈ ਔਰ ਜਦੋਂ ਬੱਚਾ ਕੋਰਸ ਕੰਪਲੀਟ ਕਰਦਾ ਹੈ ਉਦੋਂ ਵੀ ਉਹ ਰੈਗੂਲਰ ਜਨਵਰੀ ਇਨਟੇਕ ਦੇ ਬੱਚਿਆਂ ਤੋਂ ਪਹਿਲਾਂ ਕੋਰਸ ਕੰਪਲੀਟ ਕਰ ਲੈਂਦਾ ਤਾਂ ਉਦੋਂ ਵੀ ਉਹਦੇ ਕੋਲ ਜੌਬ ਅਪਰਚੂਨਿਟੀਆਂ ਹਮੇਸ਼ਾ ਜ਼ਿਆਦਾ ਰਹਿੰਦੀਆਂ ਸੋ ਮੈਨੂੰ ਇਹ ਲੱਗਦਾ ਕਿ ਨਵੰਬਰ ਇਨਟੇਕ ਅਵੇਲ ਕਰਨਾ ਚਾਹੀਦਾ ਹਰ ਬੱਚਾ ਜਿਹਦੇ ਕੋਲ ਆਪਸ਼ਨ ਨੇ ਹੈਗੇ ਉਹਨਾਂ ਨਵੰਬਰ ਚ ਅਪਲਾਈ ਕਰਨਾ ਚਾਹੀਦਾ ਇਨ ਐਨੀ ਕੇਸ ਹੁੰਦਾ ਨਵੰਬਰ ਮਿਸ ਵੀ ਹੁੰਦਾ ਐਟ ਲੀਸਟ ਉਹਦੇ ਕੋਲ ਬੈਕਅਪ ਆਪਸ਼ਨ ਹੈਗੇ ਜਨਵਰੀ ਇਨਟੇਕ ਦੀ ਜੀ ਹਾਂਜੀ ਬਿਲਕੁਲ ਠੀਕ ਹੈ ਅੱਛਾ ਕੋਰਸਸ ਕਿਹੜੇ ਕਿਹੜੇ ਪ੍ਰੀਫਰੈਂਸ ਵਾਲੇ ਰਹਿਣਗੇ ਜਿਨ੍ਹਾਂ ਤੇ ਤੁਹਾਨੂੰ ਲ ਦੇਖੋ ਹਾਈ ਕਮਿਸ਼ਨ ਕਦੀ ਵੀ ਕੋਰਸ ਦੇ ਉੱਪਰ ਵੀਜ਼ਾ ਇੰਦਾ ਸਪੈਸੀਫਿਕ ਇੱਕ ਤਾਂ ਨਰਸਿੰਗ ਵਗੈਰਾ ਹੋ ਗਿਆ ਉਹ ਚਲੋ ਨਵੰਬਰ ਚ ਅਵੇਲੇਬਲ ਹੀ ਨਹੀਂ ਉਹਦੇ ਚ ਅਸੀਂ ਲਾ ਕੇ ਚੱਲਦੇ ਆਂ ਵੀ ਹਾਈ ਕਮਿਸ਼ਨ ਕੋਈ ਸ਼ੋਕੇ ਵੀਜ਼ਾ ਦਿੰਦਾ ਬਟ ਜਿੰਨੇ ਵੀ ਕੋਰਸਿਸ ਆਪਾਂ ਨਵੰਬਰ ਦੇ ਵਿੱਚ ਅਪਲਾਈ ਕਰਾਂਗੇ ਚਾਹੇ ਕੋਈ ਬੱਚਾ ਬੈਚਲਰਸ ਕਮਰਸ ਨਾਲ ਰਿਲੇਟਡ ਜਾ ਰਿਹਾ ਹੈ ਚਾਹੇ ਕੋਈ ਬੱਚਾ ਆਈਟੀ ਦੇ ਵਿੱਚ ਜਾ ਰਿਹਾ ਹੈ ਬੱਚੇ ਦੀ ਪ੍ਰੋਫਾਈਲਿੰਗ ਦੇ ਉੱਪਰ ਹਮੇਸ਼ਾ ਵੀਜ਼ਾ ਡਿਪੈਂਡ ਕਰਦਾ ਹੈ ਔਰ ਬੱਚੇ ਦੀ ਫੰਡਿੰਗ ਦੇ ਉੱਪਰ ਵੀਜ਼ਾ ਤੇ ਜਿਹੜੀ ਉਹ ਯੂਨੀਵਰਸਿਟੀ ਚੂਜ਼ ਕਰ ਰਿਹਾ ਸੋ ਅਗਰ ਬੱਚਾ ਕੋਈ ਵੀ ਕਿਸੇ ਵੀ ਸਟਰੀਮ ਨਾਲ ਬੈਕ ਕੋਈ ਵੀ ਉਹਦੀ ਬੈਕਗ੍ਰਾਉਂਡ ਹੈ ਉਂ ਡੋਨਟ ਵਰੀ ਉਹਨੂੰ ਘਬਰਾਣ ਦੀ ਲੋੜ ਨਹੀਂ ਕੋਰਸ ਜਿਹੜਾ ਵੀ ਕੋਰਸ ਦੇ ਵਿੱਚ ਅਪਲਾਈ ਕਰਨਾ ਚਾਹੁੰਦਾ ਹੈ ਜੋ ਉਹਦੀ ਚੋਇਸ ਹੈ ਜਿਹਦੇ ਵਿੱਚ ਉਹਦਾ ਇੰਟਰਸਟ ਹੈ ਬੱਚਾ ਉਸ ਕੋਰਸ ਦੇ ਵਿੱਚ ਅਪਲਾਈ ਕਰੇ ਵੀਜ਼ਾ 'ਚ ਪ੍ਰੋਬਲਮ ਨਹੀਂ ਆਏਗੀ ਜੇ ਤੱਕ ਕੋਈ ਵੀ ਕੋਰਸਿਸ ਮੈਂ ਹੁਣੇ ਨਾਮ ਲਏ ਆ ਕਿ ਕਮਰਸ ਨਾਲ ਰਿਲੇਟਡ ਅਕਾਊਂਟਿੰਗ 'ਚ ਜਾਵੇ ਫਾਈਨੈਂਸ਼ੀਅਲ ਪਲੈਨਿੰਗ 'ਚ ਜਾਵੇ ਜਨਰਿਕ ਕੋਰਸ 'ਤੇ ਨਾ ਬੱਚਾ ਅਪਲਾਈ ਕਰੇ ਬੈਚਲਰ ਆਫ ਬਿਜ਼ਨਸ 'ਤੇ ਨਾ ਕਰੇ ਅਪਲਾਈ اکاؤنٹنگ چے پلائے کرے گا بیچلز آف بزنس بھی کر رہے ہیں میجرز لے کے جائے اکنومکس اکاؤنٹنگ یہ تا تھا کچھ لے کے جائے بچہ ٹھیک ہے اور اگر میڈیکل نہ ریلیٹڈ جا رہے ہیں بچہ تھا وہ ہیل سائنس وغیرہ اچھے کوس چے پلائے کرے ویزا is not a problem اس ٹائم ویزا آئے گا بچے اچھا نومبر انٹیک دے لی بچہ ٹارگٹ کے میں کرے کیونکہ ہجے ٹائم بہت پی آئے بچہ ہونے اپلائی کرے پندرہ دن رکھ کے کرے ایک مینہ رکھ کے کرے پروسیس ਥੋੜਾ ਜਿਹਾ ਤੁਸੀਂ ਐਕਸਪਲੇਨ ਕਰ ਜਿੰਨੀ ਜਲਦੀ ਬੱਚਾ ਅਪਲਾਈ ਕਰੇਗਾ ਕਿਉਂਕਿ ਹੁਣ ਅਪਲਾਈ ਕਰਨਾ ਹੀ ਸਿਰਫ ਇੱਕ ਚੀਜ਼ ਨਹੀਂ ਹੈਗੀ ਜਿਹੜੇ ਜੀਟੀ ਦਾ ਪ੍ਰੋਸੈਸ ਹੈ ਜਿਹੜੇ ਉਹਦੀ ਫੰਡਿੰਗ ਨੂੰ ਆਪਾਂ ਕਲੀਅਰ ਕਰਵਾਉਣਾ ਹੈ ਯੂਨੀਵਰਸਿਟੀ ਤੋਂ ਟਾਈਮ ਕੰਜ਼ਿਊਮਿੰਗ ਉਹ ਜੌਬ ਹੈ ਇਸ ਟਾਈਮ ਸਾਡੇ ਲਈ ਆਫਰ ਲੈਣਾ ਸਾਡੇ ਲਈ ਪ੍ਰੋਬਲਮ ਨਹੀਂ ਆਫਰ ਤਾਂ ਸਾਨੂੰ ਕੁਝ ਯੂਨੀਵਰਸਿਟੀਆਂ 24 ਘੰਟੇ ਚ ਵੀ ਦੇ ਦਿੰਦੀਆਂ ਨੇ ਦਾ ਪ੍ਰੋਬਲਮ ਇਜ਼ ਥਿਸ ਕਿ ਉਸ ਤੋਂ ਬਾਅਦ ਅਗਰ ਜਿੰਨਾ ਜਲਦੀ ਬੱਚਾ ਅਪਲਾਈ ਕਰੇਗਾ ਉਹਦੇ ਕੋਲ ਜਿੰਨੀ ਜਲਦੀ ਆਫਰ ਲੈਟਰ ਦੇ ਹੱਥ ਆਏਗੀ ਉਨੀ ਜਲਦੀ ਉਹਨੂੰ ਪਤਾ ਲੱਗ ਜਾਏਗਾ ਕਿ ਯੂਨੀਵਰਸਿਟੀ ਨੂੰ ਮੈਂ ਕੀ ਡਾਕੂਮੈਂਟਸ ਪ੍ਰੋਵਾਈਡ ਕਰਾਣੇ ਉਹਦੇ ਪੇਰੈਂਟਸ ਕੋ ਵੀ ਟਾਈਮ ਹੋਏਗਾ ਅਰੇਂਜ ਕਰ ਲਈ ਕਿਸੇ ਨੇ ਐਜੂਕੇਸ਼ਨ ਲੋਨ ਕਰਾਣਾ ਹੈ ਐਜੂਕੇਸ਼ਨ ਲੋਨ ਸਰਕਾਰੀ ਬੈਂਕ ਕਈ ਵਾਰੀ 30 30 ਦਿਨ ਲਾ ਦਿੰਦੇ ਆ ਅਪਰੂਵ ਕਰਨ ਲਈ ਅਗਰ ਕਿਸੇ ਦੀਆਂ ਆਈਟੀਆਰਸ ਪੈਂਡਿੰਗ ਆ ਬੱਚੇ ਬੰਦ ਉਹ ਹੁਣ ਜਿਹੜੀ ਲੇਟੈਸਟ ਆਈਟੀਆਰਸ ਉਹ ਆਈਟੀਆਰਸ ਫਾਈਲ ਕਰ ਲੰਗੇ ਕਿਸੇ ਦੇ ਮਿਊਚੁਅਲ ਫੰਡਸ ਵਿਦਡਰਾ ਕਰਾਣੇ ਉਹਦੇ ਕੋਲ ਟਾਈਮ ਹੋਏਗਾ ਕਿ ਮੈਂ ਵਿਦਡਰਾ ਕਰਾ ਲਾਂ ਮਤਲਬ ਫਾਈਨੈਂਸ਼ੀਅਲ

ਅ ਅਪਲਾਈ ਕਰਨ ਆਸਟ੍ਰੇਲੀਆ ਦੇ ਲਈ ਔਰ ਇਹ ਚੀਜ਼ ਸਕਰੀਨ ਦੇ ਉੱਤੇ ਜਿਹੜਾ ਨੰਬਰ ਹੈ ਅ ਸਾਰੇ ਵਿਦਿਆਰਥੀ ਇਹ ਨੰਬਰ ਨੋਟ ਕਰ ਲੈਣ ਔਰ ਤੁਸੀਂ ਮਨਪ੍ਰੀਤ ਚਿਮਾ ਜੀ ਦੇ ਨਾਲ ਨਿੱਜੀ ਤੌਰ ਤੇ ਗੱਲ ਕਰ ਸਕਦੇ ਹੋ ਸਟੱਡੀ ਸਕੁਅਰ ਦੀ ਟੀਮ ਤੋਂ ਤੁਸੀਂ ਰਿਕੁਐਸਟ ਕਰ ਸਕਦੇ ਹੋ ਮਨਪ੍ਰੀਤ ਜੀ ਦੇ ਨਾਲ ਗੱਲ ਕਰਨ ਲਈ ਔਰ ਮੈਨੂੰ ਲੱਗਦਾ ਹੈ ਕਿ ਜਦੋਂ ਤੁਹਾਡੇ ਨਾਲ ਸਟੂਡੈਂਟ ਗੱਲ ਕਰਨਗੇ ਮਨਪ੍ਰੀਤ ਜੀ ਹੋਰ ਉਹਨਾਂ ਨੂੰ ਕਲੈਰਿਟੀ ਆ ਜਿਹੜੀ ਹੋਏਗੀ ਸੋ ਪਿਛਲਾ ਜਿਹੜਾ ਜੁਲਾਈ ਇਨਟੇਕ ਲੰਘਿਆ ਕਹੋ ਜਿਆ ਸਕਸੈਸ ਰੇਟ ਰਿਹਾ ਸਟੱਡੀ ਸਕੁਅਰ ਦਾ ਬਹੁਤ ਅੱਛਾ ਰਿਹਾ ਸਰ ਸਾਡੇ ਉਮੀਦ ਤੋਂ ਬਹੁਤ ਅੱਛੇ ਵੀਜ਼ਾਸ ਆਏ इवन ਕਿ ਯੂਨੀਵਰਸਿਟੀਆਂ ਹਾਈ ਕਮਿਸ਼ਨ ਨੇ ਆਟੋ ਗ੍ਰਾਂਟ ਵੀਜ਼ਾਸ ਵੀ ਦਿੱਤੇ ਜਿਹੜੇ ਕਿ ਪਹਿਲਾਂ ਬਹੁਤ ਨੋਰਮ ਬੜੇ ਨੋਰਮ ਲਿਖਦੇ ਬੱਚਿਆਂ ਨੂੰ ਘੱਟ ਬੱਚਿਆਂ ਨੂੰ ਮਿਲਦੇ ਸੀਗੇ ਬਟ ਉਹ ਟ੍ਰੈਂਡ ਮੈਂ ਹੈਰਾਨ ਹੋ ਗਿਆ ਸੋਰੀ ਦੇਖ ਕੇ ਕਿ ਇੱਕ ਦਿਨ ਇੱਕ ਇਹਨਾਂ ਸਿੰਗਲ ਡੇ ਵੀ ਕਾਟ 2 ਤੋਂ 3 ਆਟੋਗ੍ਰਾਫਸ ਜਿਹੜੇ ਕਿ ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀ 1 ਘੰਟੇ 'ਚ ਦੋ ਤਿੰਨ ਬੱਚਿਆਂ ਨੂੰ ਮਿਲਦੇ ਆ ਤਾਂ ਮੈਨੂੰ ਇਹ ਲੱਗਦਾ ਕਿ ਹਾਈ ਕਮਿਸ਼ਨ ਨੇ ਮੰਨ ਲਿਆ ਕਿ ਯੂਨੀਵਰਸਿਟੀਆਂ ਆਪਣਾ ਕੰਮ ਪ੍ਰੋਪਰ ਕਰ ਰਹੀਆਂ ਯੂਨੀਵਰਸਿਟੀਆਂ ਪੂਰੀ ਫੰਡਿੰਗ ਪ੍ਰੋਪਰਲੀ ਚੈੱਕ ਕਰ ਰਹੀਆਂ ਨੇ ਉਹ ਆਪਣਾ ਬਰਡਨ ਘਟਾ ਰਹੇ ਆ ਯੂਨੀਵਰਸਿਟੀਆਂ ਦੇ ਉੱਪਰ ਬਰਡਨ ਪਾ ਰਹੇ ਆ ਤਾਂ ਹੀ ਕਿ ਯੂਨੀਵਰਸਿਟੀਆਂ ਇਸ ਟਾਈਮ ਡਾਕੂਮੈਂਟੇਸ਼ਨ ਇੰਨੀ ਮੰਗਦੀਆਂ ਪਈਆਂ ਨੇ ਤੁਸੀਂ ਇਹ ਸਮਝ ਲਓ ਕਿ ਅਗਰ ਅਸੀਂ ਯੂਨੀਵਰਸਿਟੀ ਨੂੰ ਸੈਟੀਸਫਾਈ ਕਰਵਾਤਾ ਤਾਂ ਹਾਈ ਕਮਿਸ਼ਨ ਇਜ਼ ਹੈਪੀ ਟੂ ਗਿਵ ਦਾ ਵੀਜ਼ਾ ਬਿਲਕੁਲ ਇਹ ਬੜੀ ਚੰਗੀ ਗੱਲ ਹੈ ਸੋ ਅਗਰ ਯੂਨੀਵਰਸਿਟੀਆਂ ਬਹੁਤ ਐਫੀਸ਼ੀਐਂਟਲੀ ਸਾਰਾ ਕੰਮ ਕਰ ਲੈਣ ਤੇ ਆਬਵੀਅਸਲੀ ਹਾਈ ਕਮਿਸ਼ਨ ਤੇ ਪ੍ਰੈਸ਼ਰ ਘਟੇਗਾ ਤੇ ਫਿਰ ਆਟੋ ਗ੍ਰਾਂਟਰ ਜਿਹੜੇ ਵੱਧ ਵੀ ਸਕਦੇ ਨੇ ਸੋ ਥੈਂਕ ਯੂ ਸੋ ਮੱਚ ਮਨਪੀਰ ਜੀ ਤੁਸੀਂ ਟਾਈਮ ਕੱਢਿਆ ਖਾਸ ਤੌਰ ਤੇ ਵਿਦਿਆਰਥੀਆਂ ਲਈ ਸਾਰੇ ਵਿਦਿਆਰਥੀ 8929759571 ਇਸ ਨੰਬਰ ਤੇ ਕਾਲ ਕਰ ਸਕਦੇ ਨੇ ਹੁਣ ਇਹ ਫਰਕ ਨਹੀਂ ਆਸਟ੍ਰੇਲੀਆ 'ਚ ਕਿ ਤੁਸੀਂ ਪੰਜਾਬ ਤੋਂ ਹਰਿਆਣਾ ਤੋਂ ਜੰਮੂ ਕਸ਼ਮੀਰ ਤੋਂ ਜਾਂ ਕਿਸੇ ਹੋਰ ਸੂਬੇ ਤੋਂ ਸੋ ਪੈਨ ਇੰਡੀਆ ਤੁਸੀਂ ਜਿਹੜੇ ਹੈਗੇ ਆਪਣੇ ਵੀਜ਼ਾ ਆਸਟ੍ਰੇਲੀਆ ਦੇ ਲਈ ਅਪਲਾਈ ਕਰ ਸਕਦੇ ਹੋ ਜਿਹੜੀਆਂ ਗੱਲਾਂ ਦੱਸੀਆਂ ਨੇ ਮਨਪੀਰ ਜੀ ਨੇ ਉਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ ਥੈਂਕ ਯੂ ਸੋ ਮੱਚ ਥੈਂਕ ਯੂ ਸਰ ਥੈਂਕ ਯੂ ਸੋ ਮੱਚ